ਘਟੀਆ ਪ੍ਰਸ਼ਾਸਨ ਮੁਰਦਾਬਾਦ। ਪ੍ਰਸ਼ਾਸਨ ਦੀ ਘਟੀਆ ਕਾਰਜਕਾਰੀ ਮੁਰਦਾਬਾਦ। ਕਾਨੂੰਨ ਇਨਸਾਫ ਦਵਾ ਕੇ ਰਹਾਂਗੇ। ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਘਟੀਆ ਰਾਜ ਪ੍ਰਬੰਧ ਮੁਰਦਾਬਾਦ।
ਗੱਲ ਕਿੱਡੀ ਵੱਡੀ ਤਰਾਸਦੀ ਦੀ ਗੱਲ ਆ। ਕਿਸ ਤਰ੍ਹਾਂ ਆਪਣੀਆਂ ਧੀਆਂ ਭੈਣਾਂ ਸੇਫ ਰਹਿਣਗੀਆਂ? ਸਾਡੀਆਂ ਵੀ ਕਿਸੇ ਦੇ ਘਰ ਵਿਆਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਮਾਹੌਲ ਗਲਤ ਹੋ ਗਿਆ। ਜੇਕਰ ਕਦੇ ਕਿਸੇ ਤੋਂ ਕੋਈ ਗਲਤੀ ਹੋ ਜਾਂਦੀ ਆ ਤਾਂ ਵੱਡੀਆਂ ਵੱਡੀਆਂ ਗੱਲਾਂ ਦੇ ਮਸਲੇ ਵੀ ਬੈਠ ਕੇ ਨਿਕਲ ਜਾਂਦੇ ਨੇ, ਮੌਤ ਕੋਈ ਉਹਦਾ ਹੱਲ ਨਹੀਂ ਹੁੰਦਾ। ਪਰ ਅਫਸੋਸ ਦੀ ਗੱਲ ਆ ਕਿ 20-22 ਦਿਨਾਂ ਦੇ ਵਿੱਚ ਐਡਾ ਕਿਹੜਾ ਗੁਨਾਹ ਹੋ ਗਿਆ ਕਿ ਉਸ ਨੂੰ ਮੌਤ ਦੇ ਘਾਟ ਉਤਾਰਨਾ ਪੈ ਗਿਆ। ਉਸ ਤੋਂ ਵੀ ਅਗਲੀ ਗੱਲ ਕਿ ਜੋ ਸਰਕਾਰਾਂ ਨੇ, ਪ੍ਰਸ਼ਾਸਨ ਆ, ਇਹਨਾਂ ਦੀ ਕੰਨ ਤੇ ਜੂੰ ਸਰਕਦੀ ਨਹੀਂ ਜਿੰਨੀ ਦੇਰ ਆ ਕੇ ਬੈਠੀ ਹੈ ਨਾ, ਜਦ ਕਿ ਇਹਨਾਂ ਦਾ ਫਰਜ਼ ਬਣਦਾ ਕਿ ਪਹਿਲ ਦੇ ਆਧਾਰ ਤੇ ਖੁਦ ਹੀ ਪੈਰਵਾਈ ਕਰਨ। ਪਰ ਇੱਕ ਧਾਰਨਾ ਜਿਹੀ ਬਣ ਗਈ ਆ, ਭਾਵੇਂ ਕਿੱਡਾ ਮਰਜ਼ੀ ਕੋਈ ਗੰਭੀਰ। ਰਾਏਕੋਟ ਦੇ ਵਿੱਚ ਬਸਰਾਓ ਪਿੰਡ ਦੇ ਵਿੱਚ ਇੱਕ ਭਈਏ ਨੇ ਕਿਸਾਨ ਦਾ ਕਤਲ ਕਰ ਦਿੱਤਾ ਗਿਆ। ਬੜਾ ਮਸਲਾ ਗੰਭੀਰ ਸੀ, ਧਰਨਾ ਲਗਾਇਆ ਗਿਆ ਤਾਂ ਭਈਆ ਗ੍ਰਿਫਤਾਰ ਕੀਤਾ ਗਿਆ। ਜਦ ਕਿ ਕੀ ਇਹਨਾਂ ਨੂੰ ਖੁਦ ਨੂੰ ਆਪਣੇ ਆਪ ਤੇ ਕੋਈ ਫਰਜ਼ ਨਹੀਂ ਮੰਨਦੇ ਕਿ ਜੇ ਕੋਈ ਗੁਨਾਹ ਹੋ ਗਿਆ ਕਿ ਅਸੀਂ ਉਸ ਨੂੰ ਗ੍ਰਿਫਤਾਰ ਕਰਨਾ? ਜੋ ਇਹਨਾਂ ਦੇ ਫਰਜ਼ ਨੇ, ਆਪਣੇ ਫਰਜ਼ਾਂ ਤੋਂ ਭੱਜਦੇ ਨੇ। ਅਸੀਂ ਇਸ ਤੋਂ ਪਹਿਲਾਂ ਵਿਚਾਰ ਵੀ ਕੀਤੀ ਆ ਕਿ ਸ਼ਾਇਦ ਇਹਨਾਂ ਦੇ ਮਨ ਦੇ ਵਿੱਚ ਭੁਲੇਖਾ ਹੋਊਗਾ ਕਿ ਇੱਥੇ ਬੈਠਿਆ ਬੈਠੇ ਰਹਿਣ ਦਿਓ, ਪਰ ਅਸੀਂ ਇਸ ਤੋਂ ਬਾਅਦ ਕੋਈ ਵੱਡਾ ਫੈਸਲਾ ਲੈਣਾ। ਜਦੋਂ ਉਹ ਫੈਸਲਾ ਲੈ ਲਿਆ, ਫਿਰ ਅਸੀਂ ਪਿੱਛੇ ਨਹੀਂ ਹਟਣਾ। ਉਸ ਤੋਂ ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਸਾਨੂੰ ਮਜਬੂਰ ਨਾ ਕਰੋ ਵੱਡਾ ਫੈਸਲਾ ਲੈਣ ਲਈ। ਜੋ ਪਰਿਵਾਰ ਕਹਿੰਦਾ, ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ ਬਿਨਾਂ ਦੇਰੀ, ਪਰ ਜੇਕਰ ਲਾਰੇ ਲੱਪੇ 'ਚ ਸਾਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਫਿਰ ਅਸੀਂ ਆਪਣਾ ਜੋ ਫੈਸਲਾ ਸੀ ਅੰਦਰੋਂ ਅੰਦਰੀ ਆਪਦਾ ਤਿਆਰ ਕਰੀ ਬੈਠੇ ਆ, ਅਸੀਂ ਉਸ ਤੋਂ ਪਿੱਛੇ ਨਹੀਂ ਹਟਾਂਗੇ। ਇਹ ਇਕੱਲਾ ਮਸਲਾ ਲੱਖੇ ਨਗਰ ਦਾ ਨਹੀਂ, ਬਰਨਾਲੇ ਜ਼ਿਲ੍ਹੇ ਵਾਲਿਆਂ ਨਾਲ ਸਾਡੇ ਜਿਹੜੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਹੋ ਗਈ ਆ, ਸਕੱਤਰ ਸਾਹਿਬ ਨਾਲ ਵੀ ਗੱਲਬਾਤ ਹੋ ਗਈ ਆ ਤੇ ਲੁਧਿਆਣੇ ਜ਼ਿਲ੍ਹੇ ਤੋਂ ਆਪਣੇ ਪ੍ਰਧਾਨ ਜੀ ਪਹੁੰਚੇ ਹੋਏ ਨੇ। ਜਿੰਨਾ ਵੀ ਜ਼ੋਰ ਲੱਗਿਆ, ਵੱਡੇ ਪੱਧਰ ਤੇ ਐਕਸ਼ਨ ਕਰਿਆ ਜਾਊਗਾ। ਸੋ ਜੇ ਕਹਿ ਦਈਏ ਕਿ ਇੱਕ ਕੁੜੀ ਚਲੀ ਗਈ ਤੇ ਉਹਦੇ ਮਗਰ ਨਹੀਂ ਕੋਈ, ਅਸੀਂ ਸਾਰੇ ਉਹਦੇ ਭੈਣ ਭਰਾ, ਮਾਂ-ਬਾਪ ਅਜੇ ਜਿਉਂਦੇ ਆ। ਜਿੰਨੀ ਦੇਰ ਅਸੀਂ ਉਹਦਾ ਕਿ ਉਹ ਆਰਾਮ ਦੀ ਨੀਂਦ ਸੌਂ ਜਾਣ ਜਿਨ੍ਹਾਂ ਨੇ ਕਤਲ ਕੀਤਾ।
ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕਿਉਂਕਿ ਹੋਰ ਵੀ ਕਾਫੀ ਜਥੇਬੰਦੀਆਂ ਦੇ ਆਗੂ ਨੇ, ਫਿਰ ਬਾਅਦ ਦੇ ਵਿੱਚ ਕਹਿ ਦਿੰਦੇ ਨੇ ਕਿ ਸ਼ਾਇਦ ਉਹ ਜਥੇਬੰਦੀਆਂ ਵਾਲੇ ਵੱਧ ਬੋਲ ਗਏ। ਸੋ ਮੈਂ ਇਸ ਕਰਕੇ ਇੰਨਾ ਹੀ ਚੇਤਾਵਨੀ ਦਿੰਦਾ ਪ੍ਰਸ਼ਾਸਨ ਨੂੰ ਕਿ ਜੇ ਤਾਂ ਕੋਈ ਤੁਹਾਡੇ ਹੱਥ ਵੱਸ ਗੱਲ ਬਣਦੀ ਹੈ ਤਾਂ ਆ ਕੇ ਗੱਲਬਾਤ ਕਰਨ ਤੋਂ ਅਸੀਂ ਭੱਜਦੇ ਨਹੀਂ ਹੁੰਦੇ ਕਦੇ ਵੀ। ਹਰ ਇੱਕ ਮਸਲੇ ਦਾ ਹੱਲ ਗੱਲਬਾਤ ਨਾਲ ਹੀ ਹੋਣਾ, ਨਹੀਂ ਫਿਰ ਜੋ ਅਗਲਾ ਸਾਡਾ ਐਕਸ਼ਨ ਆ ਉਹ ਲਗਭਗ 95% ਸਾਡਾ ਤਿਆਰ ਹੋ ਚੁੱਕਿਆ ਤੇ ਹੁਣ 5% ਤੁਹਾਡੇ ਸਿਰ ਤੇ ਕਿ ਤੁਸੀਂ ਉਹ ਕਰਵਾਉਣਾ ਜਾਂ ਉਹ ਤੋਂ ਪਹਿਲਾਂ ਆਪਦਾ ਕੋਈ ਹੱਲ ਕਰ ਲੈਣਾ। ਇੰਨੀਆਂ ਬੇਨਤੀਆਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅਮਨਦੀਪ ਸਿੰਘ ਲੱਖਾ ਜੀ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ 19 ਸਾਲ ਦੀ ਕੁੜੀ ਦਾ ਸਰੇਆਮ ਕਤਲ ਕੀਤਾ ਗਿਆ ਜੀ?
ਇਹ ਸਾਡੇ ਪਿੰਡੋਂ ਕੁੜੀ ਵਿਆਹੀ ਗਈ ਸੀਗੀ ਜੀ, ਤਕਰੀਬਨ ਅੱਜ 25ਵਾਂ ਦਿਨ ਆ ਤੇ 22ਵੇਂ ਦਿਨ ਉਹਦਾ ਕਤਲ ਕਰ ਦਿੱਤਾ। ਉਹਦਾ ਵੀਜ਼ਾ ਲੱਗਿਆ ਹੋਇਆ ਸੀਗਾ ਬਾਹਰਲਾ ਜੀ। ਬਹੁਤ ਮੰਦਭਾਗੀ ਘਟਨਾ ਹੋਈ ਆ। ਉਹਦੇ ਵਿੱਚ ਇਸ ਸੰਬੰਧੀ ਧਰਨਾ ਲਾਇਆ ਵੀ ਪੁਲਿਸ ਦੀ ਕਾਰਜਕਾਰੀ ਤੇ ਕਿਤੇ ਨਾ ਕਿਤੇ ਸਵਾਲ ਉੱਠਦੇ ਆ, ਕਾਰਜਕਾਰੀ ਢਿੱਲੀ ਆ ਜੀ, ਗ੍ਰਿਫਤਾਰੀਆਂ ਹੋਈਆਂ ਨਹੀਂ, ਉਹਦੇ ਸਬੰਧ ਦੇ ਵਿੱਚ ਅੱਜ ਧਰਨਾ ਲਗਾਇਆ ਗਿਆ।
ਕੀ ਤੁਹਾਨੂੰ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਗਿਆ ਕੋਈ ਹੁਣ ਤੱਕ ਜੀ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਜੀ ਵੀ ਪ੍ਰਸ਼ਾਸਨ ਨੂੰ ਵੀ ਇਸ ਗੰਭੀਰ ਮੁੱਦੇ ਦੇ ਉੱਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਵਾਕ ਅਨੁਸਾਰ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਇਹ ਧੀਆਂ ਸਭ ਦੀਆਂ ਸਾਂਝੀਆਂ। ਕਿਉਂਕਿ ਸਾਰਿਆਂ ਨੂੰ, ਪ੍ਰਸ਼ਾਸਨ ਵਾਲਿਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਆਪਦੀ ਨੌਕਰੀ ਤੋਂ ਉੱਪਰ ਉੱਠ ਕੇ ਵੀ ਕੰਮ ਕਰੋ ਤੇ ਗ੍ਰਿਫਤਾਰੀ ਜੋ ਪਰਿਵਾਰ ਨੂੰ ਸੰਤੁਸ਼ਟੀ ਮਿਲਦੀ ਆ ਉਹ ਗ੍ਰਿਫਤਾਰੀਆਂ ਕਰਨੀਆਂ ਚਾਹੀਦੀਆਂ।
ਅੱਜ ਬਾਈ ਕਿਹੜੀ ਕਿਹੜੀ ਜਥੇਬੰਦੀਆਂ ਨੇ ਇੱਥੇ ਹਾਜ਼ਰ ਨੇ ਤੁਹਾਡੀਆਂ?
ਇਹਦੇ ਵਿੱਚ ਤਕਰੀਬਨ ਸਾਰੀਆਂ ਜੀ ਕਿਸਾਨ, ਕਿਰਤੀ ਕਿਸਾਨ ਯੂਨੀਅਨ ਵੱਲੋਂ ਆ ਤੇ ਹੋਰ ਵੱਖ-ਵੱਖ ਪਾਰਟੀਆਂ ਦੇ ਆਗੂ ਆਏ ਵੀ ਆ।
ਸਿਆਸੀ ਹੈਗੀਆਂ ਪਾਰਟੀ ਨਾਲ ਫਿਰ?
ਸਿਆਸੀ ਪਾਰਟੀਆਂ ਜੀ ਦੇਖੋ, ਪਿੰਡ ਵਿੱਚੋਂ ਸਾਰੇ ਸਿਆਸੀ ਪਾਰਟੀਆਂ ਤੋਂ ਉੱਪਰ ਉੱਠ ਕੇ ਹੀ ਸਾਰੇ ਆਏ ਆ। ਕੋਈ ਇਹ ਨਹੀਂ ਹੈਗਾ ਵੀ ਸਿਆਸੀ ਪਾਰਟੀ ਦਾ ਕਿਸੇ ਦਾ ਸੰਬੰਧ ਆ ਕੋਈ।
ਠੀਕ ਆ, ਹੁਣ ਮੰਗ ਫਿਰ ਤੁਹਾਡੀ ਕੀ ਆ?
ਮੰਗ ਇਹੀ ਆ ਜੀ ਵੀ ਜਿਹੜੀਆਂ ਗ੍ਰਿਫਤਾਰੀਆਂ ਰਹਿੰਦੀਆਂ ਉਹ ਗ੍ਰਿਫਤਾਰੀ ਕੀਤੀ ਜਾਵੇ। ਹਾਂਜੀ,
ਜਿਵੇਂ ਇਹਨਾਂ ਨੇ ਮੇਨ ਮੁੰਡੇ ਜਿਹਨੇ ਕਤਲ ਕੀਤਾ ਸੀ ਉਹਨੂੰ ਅਰੈਸਟ ਕੀਤਾ ਗਿਆ ਜੀ, ਤੇ ਇਸ ਤੋਂ ਇਲਾਵਾ ਹੋਰ ਵੀ ਕਿੰਨਾ ਨਾਮ ਨਾਮਜ਼ਦ ਕੀਤੇ ਗਏ ਜੀ?
ਉਹਨਾਂ ਦੇ ਵਿੱਚੋਂ ਮੇਨ ਅਰੈਸਟ ਪਾਈ ਆ ਜੀ, ਮੁੰਡੇ ਦੀ ਅਰੈਸਟ ਪਾਈ ਆ ਇਹਨਾਂ ਨੇ, ਉਹਦਾ ਰਿਮਾਂਡ ਵੀ ਲਿਆ ਤੇ SHO ਸਾਹਿਬ ਨਾਲ ਗੱਲ ਹੋਈ, ਉਹ ਕਹਿੰਦੇ ਵੀ ਪਰਿਵਾਰ ਦੇ ਮੈਂਬਰਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਵਾ, ਪਰ ਉਹਨਾਂ ਤੇ ਕੋਈ ਬਾਈ ਨੇਮ ਪਰਚਾ ਦਰਜ ਨਹੀਂ ਕੀਤਾ ਗਿਆ। ਪਰਿਵਾਰ ਦੀ ਮੰਗ ਆ ਵੀ ਉਹਨਾਂ ਦੇ ਵੀ ਮਾਂ ਪਿਓ ਦੇ ਬਾਈ ਨੇਮ ਪਰਚਾ ਦਰਜ ਕੀਤਾ ਜਾਵੇ, ਜਿਸ ਨਾਲ ਪਰਿਵਾਰ ਨੂੰ ਸੰਤੁਸ਼ਟੀ ਮਿਲੇ ਕਿ ਗਾਹਾਂ ਤੋਂ ਵੀ ਕੋਈ ਇਹ ਕਦਮ ਚੱਕਣ ਤੋਂ ਪਰਹੇਜ਼ ਕਰੇ।
ਅੱਛਾ, ਤੁਹਾਨੂੰ ਕੀ ਲੱਗਦਾ ਵਿਆਹ ਤੋਂ ਪਹਿਲਾਂ ਰਿਲੇਸ਼ਨ ਕਿੱਦਾਂ ਦੇ ਸੀਗੇ ਜੀ, ਕਿ ਇੱਦਾਂ ਦੇ ਸੀਗੇ ਜੀ?
ਵਿਆਹ ਤੋਂ ਪਹਿਲਾਂ ਦੇਖੋ ਜੀ, ਕੁੜੀ ਦਾ ਆਈਲੈਟਸ ਕੀਤਾ ਵਾ ਸੀਗਾ, ਪਿੰਡ ਦੇ ਵਿੱਚੋਂ ਹੀ ਕਿਸੇ ਨੇ ਦੱਸ ਪਾਈ ਮੁੰਡੇ ਦੀ, ਰਿਸ਼ਤਾ ਹੋ ਗਿਆ ਤੇ ਤਕਰੀਬਨ ਵਧੀਆ ਖੁਸ਼ ਸੀਗੇ। 22ਵੇਂ ਦਿਨ ਵਿਆਹ ਤੋਂ ਬਾਅਦ ਕਤਲ ਹੋ ਗਿਆ। ਦੇਖੋ ਜੀ, ਕੀ 22ਵੇਂ ਦਿਨ ਬਾਅਦ ਕੋਈ ਇਹੋ ਜਿਹੀ ਗੱਲ ਵੀ ਨਹੀਂ ਹੁੰਦੀ। ਹਾਂਜੀ,
ਹੁਣ ਅੱਗੇ ਸੰਘਰਸ਼ ਕੀ ਆ ਤੁਹਾਡਾ ਜੀ ਫਿਰ?
ਅੱਗੇ ਸੰਘਰਸ਼ ਇਹੀ ਆ ਜੀ ਵੀ ਜੇਕਰ ਪਰਿਵਾਰ ਦੀਆਂ ਮੰਗਾਂ ਅਨੁਸਾਰ ਪ੍ਰਸ਼ਾਸਨ ਨੇ ਨਾ ਗ੍ਰਿਫਤਾਰੀਆਂ ਕੀਤੀਆਂ ਤਾਂ ਰੋਡ ਜਾਮ ਕੀਤਾ ਜਾਊਗਾ ਜੀ, ਅੱਗੇ ਵੀ ਧਰਨਾ ਲਗਾਇਆ ਜਾਊਗਾ, ਵੱਡੇ ਪੱਧਰ 'ਤੇ ਸੰਘਰਸ਼ ਕੀਤਾ ਜਾਊਗਾ।